ਵਧੀਆ ਬਣੀ ਨਾ?
ਬਹੁਤ ਸਵਾਦ ਮੰਮੀ।
ਹਨਾ, ਮੈਂ ਕਿਹਾ ਤੂੰ ਦਾਲ ਮੱਖਣੀ ਦਾ ਬੜਾ ਸ਼ੌਕੀਨ ਹੈਗਾ।
ਹੂੰ। ਤੇ ਮੰਮੀ, ਮੈਂ ਤੁਹਾਨੂੰ ਪੁੱਛਣਾ ਸੀ, ਨੇਹਾ ਦੀ ਨਾਲ ਹੋਈ ਗੱਲ? ਉਹਨਾਂ ਨੇ ਕਦੋਂ ਆਉਣਾ?
ਉਹਨਾਂ ਨੇ ਕੱਲ ਆਣਾ ਹੈਗਾ ਉਹਨੇ ਦਾ।
ਅੱਛਾ ਅੱਛਾ, ਠੀਕ ਆ।
ਹਾਂ,
ਤੇ ਹੁਣੇ ਕਿਹਨਾਂ ਫੋਨ ਤੇ ਗੱਲ ਕਰਨ ਦੇ ਤੁਸੀਂ?
ਉਹ ਤੇਰੀ ਭੂਆ ਨਾਲ ਗੱਲ ਕਰਨ ਡਈ ਸੀ, ਉਹ ਕਹਿੰਦੀ ਆਖੇ ਇੱਕ ਦਿਨ ਪਹਿਲਾਂ ਹੀ ਮੈਂ ਰੱਖੜੀ ਤੇ ਆ ਜਾਣਾ, ਤੇ ਮੈਂ ਕਿਹਾ ਆ ਜਾ, ਕਹਿੰਦੀ ਮੈਂ ਸ਼ਾਮਾਂ ਤੱਕ ਵਾਪਸ ਚਲ ਜਾਣਾ।
ਤੇ ਮੰਮੀ, ਨੇਹਾ ਦੀਦੀ ਵਾਸਤੇ ਤੁਸੀਂ ਮੈਨੂੰ ਸਾਰਾ ਸਮਾਨ ਵਿਖਾਤਾ, ਭੂਆ ਵਾਸਤੇ ਕੋਈ ਸਮਾਨ ਵਿਖਾਇਆ ਨਹੀਂ ਕਿ ਲੈ ਕੇ ਕੀ ਆਏ ਤੁਸੀਂ?
ਲੈ ਉਹਨੂੰ ਕੀ ਦੇਣਾ, ਵੇਖ ਲਾਂਗੇ ਜੋ ਲੈ ਕੇ ਆਊਗੀ ਤੇ ਉਹ ਤਰ੍ਹਾਂ ਮੈਂ ਦੇ ਦਾਂਗੀ ਉਸੇ ਹਿਸਾਬ ਨਾਲ, ਕਿ ਭੂਆ ਨੂੰ ਕਾਹਦਾ ਕੀ ਦਵਾਂ ਮੈਂ।
ਉਹ ਮੰਮੀ, ਇਹ ਗੱਲ ਤੇ ਗਲਤ ਆ। ਜੇ ਤੁਸੀਂ ਗਏ ਸੀ ਦੀਦੀ ਵਾਸਤੇ ਸਮਾਨ ਲੈਣ ਤੇ ਭੂਆ ਵਾਸਤੇ ਵੀ ਲੈ ਆਉਂਦੇ।
ਦੱਸ, ਉਹ ਸਾਰੀ ਉਮਰ ਲੰਘ ਗਈ ਆ, ਆਹ ਰੱਖੜੀਆਂ ਬੰਨ੍ਹਦੀ ਰਹੀ ਆ, ਹੁਣ ਉਹ ਰੱਖੜੀ ਬੰਨ੍ਹ ਕੇ ਉਹਨੇ ਬਹੁਤੀ ਵੱਡੀ ਹੋ ਜਾਣਾ। ਕੋਈ ਗੱਲ ਨਹੀਂ, ਭਾਵੇਂ ਆ ਕੇ ਤੇ ਮੈਂ ਤੇ ਕਹਿੰਦੀ ਫੜਾ ਕੇ ਤੇ ਗਾਂਹ ਤੁਰਦੀ ਬਣਦੀ ਹੋਵੇ।
ਉਹ ਮੰਮੀ, ਭਾਵੇਂ ਤੁਸੀਂ ਜ਼ਿਆਦਾ ਸਮਾਨ ਨਿਆ ਲਿਆਉਂਦੇ, ਥੋੜਾ ਬਹੁਤ ਤੇ ਲੈ ਆਉਂਦੇ। ਇਦਾਂ ਤੁਹਾਨੂੰ ਪਤਾ ਚੰਗਾ ਨਹੀਂ ਲੱਗਦਾ। ਹੁਣ ਤੁਸੀਂ ਮੌਕੇ ਤੇ ਜਾਓਗੇ, ਮੌਕੇ ਤੇ ਤੁਸੀਂ ਕਹਿਣਾ ਮੈਨੂੰ ਕੁਝ ਲੱਭਾ ਨਹੀਂ।
ਤੂੰ ਬੜਾ ਭੂਆ ਦਾ ਸਕਾ ਬਣਦਾ ਹੈਗਾ, ਤੇਰਾ ਤੇ ਪਤਾ ਨਹੀਂ ਉਹਨੇ ਤੇਰੇ ਕੀ ਸਿਰ ਤੇ ਧੂੜਿਆ ਕਿ ਤੂੰ ਬਸ ਭੂਆ ਭੂਆ ਹੀ ਕਰਦਾ ਰਹਿਣਾ। ਤੈਨੂੰ ਉਹ ਕੀ ਕਰਦੀ ਹੈਗੀ ਆ,
ਤੇ ਮੰਮੀ, ਮੈਨੂੰ ਇਹ ਚੀਜ਼ ਨਹੀਂ ਸਮਝ ਆਉਂਦੀ, ਤੁਹਾਡੇ ਨਾਲ ਭੂਆ ਨੇ ਕੀ ਮਾੜਾ ਕੀਤਾ ਵਾ? ਤੁਸੀਂ ਭੂਆ ਵਾਸਤੇ ਕੁਝ ਕਰਦੇ ਨਹੀਂ ਜੇ।
ਤੇ ਤੇਰੇ ਨਾਲ ਭੂਆ ਨੇ ਕੀ ਚੰਗਾ ਕੀਤਾ?
ਮੰਮੀ, ਫਿਲਹਾਲ ਜੋ ਵੀ ਆ, ਹੈਗੀ ਤਾਂ ਆਪਣੀ ਭੂਆ ਹੀ ਆ ਨਾ। ਇਦਾਂ ਨਾ ਕਰਿਆ ਕਰੋ। ਹੁਣ ਕਦੋਂ ਆਉਣਾ ਉਹਨਾਂ ਨੇ?
ਬਸ ਕਹਿੰਦੀ ਆ ਤੁਰੀ ਆਣ ਡਈ ਆ, ਲੈ ਕੇ ਕੀ ਆਣਾ, ਉਹ ਸੜੀ ਜੀ ਮਠਿਆਈ ਦਾ ਡੱਬਾ ਤੇ ਆ ਪੰਜ ਦਸ ਰੁਪਈਏ ਦੇ ਧਾਗੇ, ਉਹਦੇ ਧਾਗਾਂ ਤੇ ਗੁੰਝਲ ਜੇ ਨਹੀਂ ਪਏ ਹੁੰਦੇ ਮੰਜਿਆਂ ਤੇ ਲੱਗੇ, ਉਹੀ ਉਹਨੇ ਧਾਗੇ ਲੈ ਕੇ ਨਾ, ਉਹਨੇ ਕਿਹੜਾ ਵਧੀਆ ਲੈ ਕੇ ਆਣਾ।
ਚਲੋ ਮੰਮੀ, ਉਹਨਾਂ ਕੋਲ ਜਿੰਨਾ ਹੋਇਆ ਉਹਨਾਂ ਨੇ ਕਰ ਲਿਆ, ਅਸੀਂ ਤਾਂ ਕੁਝ ਨਾ ਕੁਝ ਕਰੀਏ।
ਵੇ ਸਾਰਾ ਕੁਝ ਹੈਗਾ, ਉਹ ਜਾਣ ਕੇ ਪਖੰਡ ਕਰਦੀ ਆ, ਤੈਨੂੰ ਮੈਂ ਦੱਸਾਂ ਭੂਆ ਕੋ ਹੈਗਾ।
ਮੰਮੀ, ਜਾਣ ਕੇ ਕੋਈ ਨਹੀਂ ਕਰਦਾ ਹੁੰਦਾ, ਮੈਨੂੰ ਪਤਾ ਵਾ। ਤੁਸੀਂ ਪਿਛਲੀ ਵਾਰੀ ਵੀ ਇਦਾਂ ਹੀ ਕੀਤਾ ਸੀ। ਤੁਸੀਂ ਕੀਤਾ ਸੀ ਕਿ ਹਾਂ ਇੰਨੇ ਦੀ ਮਠਾਈ ਆਈ ਆ ਤੇ ਇੰਨੇ ਦੇ ਧਾਗੇ ਆਏ ਆ, ਉਨੇ ਕੁ ਪੈਸੇ ਦੇ ਦਿੰਨੇ ਆ ਕਿ ਅਗਲੀ ਦਾ ਜੋ ਵੀ ਆ ਖਰਚਾ ਹੀ ਪੂਰਾ ਹੋ ਜੇ।
ਤੂੰ ਨਾ ਬਹੁਤਾ ਸਿਆਣਾ ਨਾ ਬਣ, ਬਹੁਤੀ ਗੱਲ ਹੈ ਨਾ, ਕੋਈ ਗੱਲ ਨਹੀਂ, ਮੈਂ ਸੂਟ ਵੇਖ ਕੇ ਘਰੋਂ ਲਾ ਦਿੰਨੀ ਆ। ਤੈਨੂੰ ਭੂਆ ਦਾ ਪਤਾ ਨਹੀਂ ਕੀ ਲੱਗਾ ਰਹਿੰਦਾ, ਤੈਨੂੰ ਜਰਾ ਭੂਆ ਹਰ ਮਹੀਨੇ ਤੈਨੂੰ ਸੂਟ ਲੈ ਕੇ ਦਿੰਦੀ ਆ ਨਾ,
ਤੇ ਸੂਟ ਜੇ ਕੋਈ ਲਾਉਣਾ ਤਾਂ ਚਾਹੀਦਾ ਲਾਇਓ, ਇਹ ਨਹੀਂ ਕਿ ਜਿਹੜਾ ਤੁਹਾਨੂੰ ਪਸੰਦ ਨਹੀਂ ਆਉਂਦਾ ਉਹ ਭੂਆ ਨੂੰ ਸੂਟ ਲਾ ਦਿਓ।
ਤੂੰ ਗੱਲਾਂ ਕਰੀ ਜਾਵੀਂ ਬਸ। ਇਹ ਮੈਂ ਵੇਖਣਾ ਕਿ ਕਿੰਨੂੰ ਕਿਹੜੀ ਚੀਜ਼ ਲਾਣੀ, ਕਿੰਨੂੰ ਕਿਹੜੀ ਚੀਜ਼ ਨਹੀਂ ਲਾਣੀ ਹੈਗੀ। ਰਮਾਨਾ ਰੋਟੀ ਖਾ, ਦੇ ਦੇਣੀ ਮੈਂ ਸੂਟ। ਆ ਜਾ ਨੀ ਭੈਣਾ।
ਸਤਿ ਸ੍ਰੀ ਅਕਾਲ ਭਾਬੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ
ਹਾਏ ਹਾਏ, ਠੰਡ ਪੈ ਜਾਂਦੀ ਤੁਹਾਨੂੰ ਮਿਲ ਕੇ।
ਅਕਾਲ। ਆਹੋ ਆਹੋ, ਚੱਲ ਆ ਜਾ, ਬਹਿ ਜਾ, ਬਹਿ ਜਾ।
ਹਾਂ, ਆ ਜਾ, ਅੱਛਾ।
ਤੜਕੇ ਹੀ ਆ ਗਈ ਆ?
ਆਹੋ, ਫਿਰ ਹੁੰਦਾ ਹੀ ਹੈ ਨਾ, ਤ- ਬ- ਇੱਥੇ ਵੀ ਆਣਾ, ਬੇਟੀ ਤੇਰੀ ਨੇ ਵੀ ਆਣਾ, ਮੇਰੀਆਂ ਵੀ ਕੁੜੀਆਂ ਨੇ ਆਣਾ।
ਹਾਂ,
ਤੇ ਮੈਂ ਕਿਹਾ ਮੈਂ ਸਵੇਰੇ ਸਵੇਰੇ ਹੀ ਹੋਵਾਂ, ਨਾਲੇ ਵੀਰਾ ਵੀ ਘਰ ਹੋਏਗਾ, ਭਤੀਜਾ ਵੀ ਮੇਰਾ ਘਰ ਹੋਏਗਾ। ਮੈਂ ਕਿਹਾ ਸਵੇਰੇ ਸਵੇਰੇ ਹੀ ਬੰਨ੍ਹ ਆਵਾਂ ਤੇ ਕੰਮਾਂ।
ਉਹ ਤਾਂ ਚਲੇ ਗਏ ਕੰਮਾਂ ਕਾਰਾਂ ਤੇ, ਤੈਨੂੰ ਪਤਾ।
ਦੋਨੋਂ ਹੀ ਚਲੇ ਗਏ ਆ?
ਤੇ ਆਹੋ ਚਲੇ ਗਏ ਕਿ ਨਾਲੇ ਰੱਖੜੀ ਵਾਲੇ ਦਿਨ ਰੱਖੜੀ ਹੁੰਦੀ, ਤੁਸੀਂ ਰੱਖੜੀ ਤੋਂ ਫਿਰ ਇੱਕ ਦਿਨ ਪਹਿਲਾਂ ਆ ਗਏ ਤੇ ਜਾਣਾ ਹੀ ਸੀ।
ਲੈ ਲੈ। ਆਹੋ, ਨਹੀਂ ਚਲ।
ਰੱਖੜੀ ਵਾਲੇ ਦਿਨ ਚੱਲ ਅਗਲਾ ਦੋ ਘੰਟੇ ਲੇਟ ਹੋਈ ਜਾਂਦਾ। ਪਾਣੀ ਪੀਣਾ?
ਹਾਂ, ਨਹੀਂ ਨਹੀਂ, ਕੋਈ ਨਹੀਂ ਨਹੀਂ ਬਾਅਦ।
ਅੱਛਾ ਅੱਛਾ।
ਹੋਰ ਸੁਣਾਓ, ਠੀਕ ਹੋ ਤੁਸੀਂ?
ਹੂੰ, ਬਸ ਭੈਣਾ ਠੀਕ ਹੈ, ਜਿਹੜਾ ਟਾਈਮ ਲੰਘਦਾ ਜਾਵੇ।
ਸੁਣਾਓ, ਠੀਕ ਠਾਕ ਹੈ? ਤੁਹਾਡੇ ਉੱਧਰ ਪੇਕੇ ਸਭ ਠੀਕ ਠਾਕ ਹੈ?
ਹਾਂ, ਸਭ ਠੀਕ ਆ।
ਨੇਹਾ ਨੇ ਕਦੋਂ ਆਉਣਾ?
ਨੇਹਾ ਨੇ ਤੇ ਕੱਲ ਹੀ ਆਣਾ, ਅੱਜ ਨਹੀਂ ਆਣਾ ਉਹਨੇ।
ਅੱਛਾ, ਕੱਲ ਆਏਗੀ।
ਆਹੋ ਹਾਂ, ਉਹਨੇ ਕੱਲ ਆਣਾ, ਅੱਜ ਨਹੀਂ ਆਣਾ ਹੈਗਾ।
ਅੱਛਾ,
ਉਹਨੂੰ ਮੈਂ ਉਹਨੇ ਕਿਹਾ ਸੀ ਮੰਮੀ ਮੇਰਾ ਟਾਈਮ ਨਹੀਂ ਲੱਗਦਾ, ਮੈਂ ਐਸੇ ਕਰਕੇ ਨਾ ਕੱਲ ਹੀ ਆਵਾਂਗੀ। ਮੈਂ ਕਿਹਾ ਠੀਕ ਹੈ ਪੁੱਤ।
ਚੱਲ ਠੀਕ, ਉਹਦੀ ਗੁੜੀਆ ਠੀਕ ਹੈ?
ਹਾਂ, ਗੁੜੀਆ ਠੀਕ ਹੈ।
ਵੱਡੀ ਹੋ ਗਈ ਹੋਣੀ ਹੁਣ ਤਾਂ, ਬੜੀ ਦੇਰ ਹੋ ਗਈ ਦੇਖਿਆ ਹੀ ਨਹੀਂ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ, ਵੱਡੀ ਹੋ ਗਈ, ਵੱਡੀ ਹੋ ਗਈ।
ਹਾਂ, ਸਕੂਲ ਜਾਂਦੀ ਹੈ ਨਾ?
ਹਾਂਜੀ ਹਾਂਜੀ, ਸਕੂਲ ਜਾਂਦੀ।
ਹਾਂ।
ਚੱਲ ਘੁੱਟ ਕੇ ਚਾਹ ਤੇ ਪੀ ਲਈਏ। ਮੈਂ ਚਾਹ ਲੈ ਕੇ, ਹਾਂ ਲੈ ਕੇ ਆਈ, ਮੈਂ ਲੈ ਕੇ ਆਈ।
ਅੱਛਾ, ਪੀਨੇ ਪੀਨੇ।
ਹੋਰ ਭੈਣ ਜੀ ਸੁਣਾਓ, ਸਭ ਠੀਕ ਹੈ ਨਾ?
ਹਾਂ, ਸਭ ਠੀਕ ਹੈ, ਸਭ ਠੀਕ ਹੈ।
ਸੰਨੀਆਂ ਦਾ ਸੁਣਾਓ, ਠੀਕ ਠਾਕ ਹੈ?
ਉਹ ਵੀ ਕੱਲ੍ਹ ਹੀ, ਕੱਲ੍ਹ ਆਏਗੀ ਤੇ ਸੋਨੀਆ ਵੀ ਕੱਲ੍ਹ ਹੀ ਜਾਏਗੀ ਪੇਕੇ ਰੱਖੜੀ ਬੰਨਣ।
ਤੇ ਸੋਨੀਆ? ਅੱਛਾ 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 ਅੱਛਾ, ਠੀਕ ਹੈ। ਆ ਚੰਗਾ ਹੋਇਆ ਤੁਸੀਂ ਤੇ ਆ ਗਏ। ਆ ਮੈਂ ਨਿਕਲ ਚੱਲੀ ਸੀ ਬਾਜ਼ਾਰ।
ਹਾਂ। ਅੱਛਾ, ਤੇ ਮੈਂ ਟਾਈਮ ਸਿਰ ਹੀ ਆ ਗਈ ਮੈਂ ਤਾਂ।
ਹਾਂ ਬਾਜ਼ਾਰ, ਹਾਂ ਬਾਜ਼ਾਰ ਜਾਣਾ ਸੀ ਮੈਂ ਵੀ, ਆਪਣੇ ਵੀਰਾਂ ਜੋਗੀਆਂ ਰੱਖੜੀਆਂ ਲੈ ਕੇ ਆਣੀਆਂ ਸੀ, ਹੈਨਾ?
ਹਾਂ, ਲਿਆਉਣੀਆਂ ਹੀ ਆ ਉਹ ਤੇ ਲਿਆਉਣੀਆਂ ਹੀ।
ਤੁਹਾਨੂੰ ਪਤਾ ਇਹ ਰੱਖੜੀ ਦਾ ਚਾਅ ਹੀ ਬੜਾ ਹੁੰਦਾ ਭੈਣਾਂ ਨੂੰ ਕਿ ਭੱਜ ਕੇ ਜਾਣ।
ਹਾਂ, ਇਹ ਤੇ ਹੈ ਹੀ, ਸਾਲ ਬਾਅਦ ਤੇ ਦਿਨ ਆਉਂਦਾ ਮਸਾਂ, ਭੈਣਾਂ ਵੇਖਦੀਆਂ ਰਹਿੰਦੀਆਂ ਕਿਹੜੇ ਮਹੀਨੇ ਹੈਗੇ, ਕਿਹੜੀ ਤਰੀਕ ਹੈਗੀ ਹੈ।
ਹਾਂ
ਇਹ ਤੇ ਹਾਂ
ਤੇ ਹੋਰ ਕੀ, ਨਾਲੇ ਮੈਨੂੰ ਤਾਂ ਵੈਸੇ ਬੜੀ ਆਦਤ ਆ ਆ ਮੈਨੂੰ ਇਹ ਹੁੰਦਾ ਕਿ ਸਾਰਿਆਂ ਨਾਲੋਂ ਵਧੀਆ ਦੁਕਾਨ ਤੇ ਜਾਵਾਂ, ਆ ਵਧੀਆ ਜਿਹੀ ਰੱਖੜੀ ਲੈ ਕੇ ਆਵਾਂ, ਮੇਰੇ ਵੀਰ ਦੇ ਗੁੱਟ ਤੇ ਬੰਨੀ ਸੋਹਣੀ ਲੱਗੇ ਰੱਖੜੀ, ਹੈਨਾ?
ਹਾਂ, ਇਹ ਤਾਂ ਹੁੰਦਾ ਹੀ, ਇਹ ਤੇ ਹੁੰਦਾ ਹੀ ਹੈ ਫਿਰ।
ਹਾਂ। ਅੱਛਾ, ਤੇ ਤੁਸੀਂ ਜਾਣਾ ਹੋਣਾ?
ਹਾਂ, ਫਿਰ ਹੁਣ ਹਾਂ, ਮੈਂ ਤੇ ਜਾਣਾ ਫਿਰ।
ਹਾਂ,
ਤੇ ਫਿਰ ਮੈਂ ਤਾਂਹੀਓ ਕਿਹਾ, ਮੈਂ ਕਿਹਾ ਫਿਰ ਬੱਚਿਆਂ ਨੇ ਆਉਣਾ ਜਾਣਾ, ਉਹਨਾਂ ਨੇ ਵੀ ਆਉਣਾ, ਉਹਨਾਂ ਨੇ ਜਾ ਤੁਸੀਂ ਵੀ ਜਾਣਾ। ਮੈਂ ਕਿਹਾ ਬੜੀ ਇੰਝ ਭਸੂੜੀ ਜਿਹੀ ਪੈ ਜਾਂਦੀ ਹੈ। ਮੈਂ ਕਿਹਾ ਮੈਂ ਇੱਕ ਦਿਨ ਪਹਿਲਾਂ ਹੀ ਆਉਣੀ ਹਾਂ। ਤੇ ਹਾਂ,
ਚੱਲ ਚੰਗਾ ਕੀਤਾ। ਹਾਂ, ਤੇ ਮੈਂ ਬਾਜ਼ਾਰ ਜਾਣਾ ਸੀ, ਹੁਣ ਬੱਦਲ ਵੀ ਹੋਣ ਡਿਆ। ਇਹ ਤੁਸੀਂ ਇੰਜ ਕਰੋ, ਹਾਂ ਤੁਸੀਂ ਘਰੇ ਬਹੋ ਤੇ ਮੈਂ ਬਾਜ਼ਾਰੋਂ ਹੋਣੀ ਆ।
ਨਹੀਂ ਭਾਬੀ ਵੇਖ, ਮੇਰੇ ਕੋਲ ਟਾਈਮ ਨਹੀਂ ਇੰਨਾ ਹੈਗਾ, ਮੈਂ ਘਰ ਵੀ ਤਿਆਰੀ ਕਰਨੀ ਹੈ। ਸਨੀਆ ਨੇ ਕੱਲ੍ਹ ਆਉਣਾ, ਸੋਨੀਆ ਨੇ ਵੀ ਜਾਣਾ, ਉਹਨੇ ਹੀ ਸਮਾ ਬਾਜ਼ਾਰੋਂ ਸਮਾਨ ਲੈਣ ਜਾਣਾ।
ਹਾਂ ਹਾਂ
ਤੇ ਕਹਿੰਦੀ ਗਿਫਟ ਵੀ ਮੈਂ ਲਿਆਣੇ ਆ, ਮੈਂ ਰੱਖੜੀ ਵੀ ਲਿਆਣੀ, ਮੁੜ ਕੇ ਪੈਕ ਵੀ ਮੈਂ ਕਰਨੇ ਆ, ਆ ਕੇ ਕਈ ਕੁਛ ਕਰਨਾ ਉਹਨਾਂ ਨੇ। ਤੇ ਫਿਰ ਮੈਂ ਕਿਹਾ ਚੱਲ ਮੈਂ ਹੋ ਕੇ ਆਵਾਂ।
ਹਾਂਜੀ ਹਾਂਜੀ,
ਤੁਸੀਂ ਫਿਰ ਇਸ ਤਰ੍ਹਾਂ ਕਰੋ, ਵੀਰੇ ਨੇ ਲੇਟ ਆਉਣਾ।
ਠੀਕ ਹੈ। ਹਾਂਜੀ, ਉਹ ਸਾਹਿਲ ਵੀ ਨਾਲ ਹੀ ਗਿਆ, ਪਤਾ ਨਹੀਂ ਹੁਣੇ ਰੋਟੀ ਖਾ ਕੇ ਕਿੱਧਰ ਨੂੰ ਨਿਕਲ ਗਿਆ ਆ। ਮੈਨੂੰ ਕਹਿ ਕੇ ਗਿਆ ਸੀ ਮੰਮੀ ਸ਼ਾਮਾਂ ਤੋਂ ਪਹਿਲਾਂ ਨਹੀਂ ਮੈਂ ਆਉਣਾ, ਤੇ ਫਿਰ ਤੁਸੀਂ ਸ਼ਾਮਾਂ ਤੱਕ ਬਹਿਣਾ ਤੇ ਬਹਿ ਜਾਓ, ਮੈਨੂੰ ਨਾ ਕਿਹੋ, ਮੈਂ ਬਾਹਰੋਂ ਜਿੰਦਰਾ ਲਾ ਜਿਹੜੀ, ਤੁਸੀਂ ਅੰਦਰ ਬਵੋ।
ਇਹ ਤਾਂ ਬਹੁਤ ਟਾਈਮ। ਨਹੀਂ ਉਹ ਨਹੀਂ ਨਹੀਂ, ਇੰਨਾ ਟਾਈਮ ਕਿੱਥੇ ਹੈਗਾ ਵਾ, ਹਨੇਰਾ ਹੋ ਜਾਣਾ ਫਿਰ, ਮੈਂ ਘਰ ਜਾਵਾਂ ਹਨੇਰਾ ਹੋ ਜਾਣਾ।
ਹਾਂ ਹਾਂ,
ਫਿਰ ਇਸ ਤਰ੍ਹਾਂ ਕਰੋ, ਤੁਸੀਂ ਫਿਰ ਨੇਹਾ ਕੋਲੋਂ ਰੱਖੜੀ ਬਣਾ ਦੇਣਾ, ਸਾਹਿਲ ਨੂੰ ਵੀ ਬਣਾਉਣਾ ਤੇ ਮੇਰੇ ਵੀਰ ਨੂੰ ਵੀ ਬਣਵਾ ਦੇਣਾ।
ਅੱਛਾ ਅੱਛਾ ਅੱਛਾ, ਕੋਈ ਨਹੀਂ, ਬਣਾ ਦਾਂਗੇ। ਠੀਕ ਹੈ, ਲਿਆਓ ਲਿਆਓ।
ਹੈਂ ਹੈਂ, ਇਹ ਲਓ।
ਹਾਂ ਲਿਆ ਭੈਣੇ, ਲਿਆ ਲਿਆ, ਹਾਂ ਲਿਆ,
ਹਾਂ ਹਾਂ, ਨੇਹਾ ਕੋਲੋਂ ਬਣਵਾ ਲਾ। ਹਾਂ, ਨੇਹਾ ਬੰਨ੍ਹ ਦੇਗੀ ਕੋਈ ਨੀ।
ਠੀਕ ਹੈ।
ਹਾਂ, ਜੇ ਮੈਂ ਤੇ ਹੀ ਨੇਹਾ। ਹਾਂ ਹਾਂ
ਆਹੋ, ਇਹ ਤਾਂ ਗੱਲ ਹੈਗੀ ਹੈ। ਹਾਂ ਅੱਛਾ, ਹੁਣ ਤੁਸੀਂ ਜਾਣਾ ਹੋਣਾ?
ਹਾਂ, ਹੁਣ ਮੈਂ ਜਾਣਾ ਹੀ ਹੈ ਹੁਣ।
ਅੱਛਾ, ਦੋ ਮਿੰਟ ਖਲੋਵੋ ਖਲੋਵੋ ਖਲੋਵੋ, ਦੋ ਮਿੰਟ, ਆਈ ਮੈਂ ਹੁਣੇ।
ਠੀਕ।
ਦਸ ਕੁ ਰੁਪਏ ਦੀ ਰੱਖੜੀ ਹੈ, ਲਿਖਿਆ ਤਾਂ ਬੀਕਾਨੇਰ ਆ, ਘਰੋਂ ਕੱਢ ਕੇ ਲਾਤਾ ਹੋਣਾ ਜਾਂ ਕਿਸੇ ਸਸਤੀ ਦੁਕਾਨ 'ਚ ਲੈਣਾ। ਲਿਖਿਆ ਵੀ ਹੈਗਾ ਨਕਲੀ। ਕੀ ਦਵਾਂ ਇਹਨੂੰ ਮੈਂ?
ਸਾਹਿਲ ਕਹਿੰਦਾ ਸੀ ਕਿ ਮੰਮੀ ਸੂਟ ਜ਼ਰੂਰ ਦਵੀਂ, ਆਖੇ ਭੂਆ ਏ। ਇੱਕ ਹੈਗਾ ਸੀ ਸੂਟ, ਉਹ ਦਿੰਨੀ ਇਹਨੂੰ ਮੈਂ। ਉਹਨੂੰ ਕਿਹੜਾ ਪਤਾ ਲੱਗਣਾ, ਐਨਕਾਂ ਤੇ ਲਾ ਛੱਡਦੀ ਆ, ਨਿਗਾਹ ਕਮਜ਼ੋਰ ਆ। ਆਹ ਸੂਟ ਦੇ ਦੇਣੇ ਆ, ਨਾਲੇ ਸੋਹਣਾ, ਮੈਨੂੰ ਵੀ ਜਿਤਨਾ ਆ ਉਤਨਾ ਮੈਂ ਵੀ ਗਾਂਹ ਤੋਰ ਦੇਣਾ। ਤੇ ਨਾਲ ਉਹਨੂੰ ਕੀ ਦੇਵਾਂ? ਰੁਪਈਆ ਪੰਜ ਸੌ? ਨਾ ਨਾ, ਪੰਜ ਸੌ ਬਹੁਤ ਜ਼ਿਆਦਾ, ਦੋ ਸੌ ਦਾ ਡੱਬਾ ਲਾ ਲਓ ਤੁਸੀਂ, ਤੇ ਦਸ ਕੁ ਰੁਪਏ ਦੀ ਰੱਖੜੀ, ਦੋ ਸੌ ਦਸ। ਪਰ ਸੂਟ ਵੀ ਤਾਂ ਕੁਝ ਪੈਸਿਆਂ ਦਾ ਹੈਗਾ ਨਾ। ਪੰਜ ਸੌ ਰੁਪਈਆ ਦੇ ਦੇਣੀ। ਨਾ ਨਾ, ਪੰਜ ਸੌ ਬਹੁਤ ਜ਼ਿਆਦਾ, ਤੇ ਪੰਜਾਹ ਘੱਟ ਆ, ਦੋ ਸੌ ਹੀ ਦੇਣੀ ਆ। ਚੱਲ ਭੈਣ ਜੀ ਖੜੇ ਵੋ, ਬੈਠਿਆਂ ਨੂੰ ਥੋੜਾ ਦੇਈਦਾ ਹੁੰਦਾ।
ਆ ਜਾਓ। ਨਹੀਂ ਨਹੀਂ, ਚਲ ਆ ਜਾਓ, ਆ ਜਾਓ।
ਉੱਠ ਉੱਠ, ਆ ਲਓ ਆ ਸੂਟ ਜੇ, ਆ ਨਾਲ ਦੋ ਸੌ ਰੁਪਈਆ।
ਤੇ ਇਹ ਕਾਹਦੀ ਕੀ ਲੋੜ ਸੀ ਖੇਚਲ ਦੀ? ਚੱਲ ਇਹ ਤਾਂ ਮੈਂ ਲੈਣੇ ਆ, ਇਹ ਤਾਂ ਮੈਂ ਲੈਣੇ, ਸੂਟ ਰਹਿਣ ਦੇ ਭਾਬੀ।
ਨਾ ਨਾ
ਨਹੀਂ, ਜਦੋਂ ਮੈਂ ਆਨੀ ਉਦੋਂ ਲੈ ਕੇ ਜਾਂਦੀ ਆ ਤੇਰੇ ਕੋਲ ਸੂਟ।
ਭੈਣ ਜੀ, ਸਾਲ 'ਚ ਕਿਤੇ ਇੱਕ ਵਾਰੀ ਤਾਂ ਦਿਨ ਤਿਉਹਾਰ ਆਉਂਦਾ, ਤੇ ਨਾਲੇ ਮੈਂ ਤਾਂ ਚੇਚਾ ਪਸੰਦ ਕਰਕੇ ਆਈ ਸੂਟ, ਤੁਹਾਨੂੰ ਜਚਣਾ ਹੀ ਬੜਾ। ਆ ਲਓ ਫੜੋ ਸੂਟ।
ਉਹ ਸੂਟ ਦੀ ਰਹਿਣ ਦੇ, ਸੂਟ ਦੀ ਖੇਚਲ ਨਾ ਕਰ, ਤੇਰੇ ਹੋਰ ਕੰਮ ਆ ਜਾਏਗਾ।
ਨਹੀਂ ਨਹੀਂ, ਕੋਈ ਗੱਲ
ਇਹ ਮੈਂ ਲੈ ਲੈਣਾ ਦੇ, ਇਹ ਲੈ ਲੈ ਤੂੰ, ਰਹਿਣ ਦੇ ਇਹ।
ਨਹੀਂ। ਨਹੀਂ ਪੁਸ਼ਪਿੰਦਰ, ਲੈ ਤੂੰ ਲੈ।
ਮੰਮੀ,
ਹਾਂ
ਆਹ ਸੂਟ ਦਿੱਤਾ ਭੂਆ ਨੂੰ?
ਆਹੋ।
ਆਹੋ
ਆਹ ਦੋ ਮਿੰਟ ਮੰਮੀ।
ਹਾਂ,
ਲੈ, ਆਹ ਭੂਆ ਦਾ ਸੂਟ ਥੋੜੀ ਸੀ, ਤੁਹਾਨੂੰ ਮੈਂ ਦੱਸਿਆ ਤੇ ਸੀ ਦੂਜਾ ਸੂਟ ਆ ਭੂਆ ਦਾ, ਮੈਂ ਲੈ ਕੇ ਆਇਆ, ਰੁਕੋ।
ਕਿਹੜਾ ਕਿਹੜਾ ਦੂਜਾ ਸੂਟ? ਭੁਲੇਖ
ਸਾਹਿਲ ਠੀਕ ਹੈਗਾ।
ਆਹ ਹੀ ਭੂਆ ਦਾ ਸੂਟ।
ਭੂਆ ਦਾ ਸੂਟ ਆ?
ਹੋਰ ਕੀ। ਆਹ ਲਓ ਭੂਆ ਜੀ, ਆਹ ਵਾ ਤੁਹਾਡਾ ਸੂਟ ਸਗੋਂ।
ਆ ਚੁੱਪ ਕਰ ਵੇ, ਆਖੇ ਭੂਆ ਦਾ ਆਹ ਸੂਟ ਆ।
ਉਹ ਮੰਮੀ, ਤੁਹਾਨੂੰ ਨਹੀਂ ਪਤਾ, ਤੁਸੀਂ ਨਾ ਭੁਲੇਖੇ ਨਾਲ ਦੇਤਾ ਸੂਟ, ਆਹੀ ਸੂਟ ਆ ਭੂਆ ਦਾ। ਆਹ ਲਓ ਭੂਆ ਜੀ।
ਮੈਂ ਤੇਰੇ ਚਪੇੜ ਮਾਰਨੀ ਆ। ਇਹ ਪਤਾ ਸੂਟ ਤੇਰੀ ਭੈਣ ਵਾਸਤੇ ਲੈ ਕੇ ਆਈ ਆ, ਸੌ ਦੁਕਾਨਾਂ ਫਿਰ ਕੇ ਫੇਰ ਲੈ ਕੇ ਆਈ ਆ, ਸੋਹਣੇ ਸੋਹਣੇ ਰੰਗ। ਖੰਦਾ ਅਖੇ ਭੂਆ ਦੇ ਸੂਟ ਆ।
ਤੇ ਮੰਮੀ ਜੀ, ਆਹੀ ਗੱਲ ਆ, ਆਹ ਸੂਟ ਦੀਦੀ ਨੂੰ ਦੇ ਦਿਓ। ਹਾਂ
ਕਿਉਂ ਆਹ ਸੂਟ ਦੀਦੀ ਨੂੰ ਕਿਉਂ ਦੇਵਾਂ? ਸ਼ਦਾਈਆ, ਉਹਨੂੰ ਆਹ ਸੂਟ ਦੇਣੇ ਕਿਉਂਕਿ ਉਹ ਇਸ ਘਰ ਦੀ ਧੀ ਆ, ਤੇਰੀ ਭੈਣ ਹੈਗੀ ਆ, ਇਸ ਕਰਕੇ ਇਹੋ ਸੂਟ ਦੇਣੇ।
ਮੰਮੀ
ਆਹ ਸੂਟ ਇਹਨਾਂ ਨੂੰ ਦੇ ਤੂੰ। ਭੈਣ ਜੀ ਆਹ ਵੇਖੋ ਕਿੱਡਾ ਸੋਹਣਾ ਰੰਗ ਆ।
ਮੰਮੀ, ਜੇ ਉਹ ਇਸ ਘਰ ਦੀ ਧੀ ਆ ਤੇ ਇਹ ਕੌਣ ਆ ਫਿਰ? ਇਹ ਵੀ ਤੇ ਇਸ ਘਰ ਦੀ ਧੀ ਆ।
ਪਰ ਇਹ ਤੁਹਾਡੀ ਭੂਆ ਹੈ।
ਮੰਮੀ, ਮੰਨ ਲਓ ਕੱਲ ਨੂੰ ਮੇਰਾ ਜਦੋਂ ਵਿਆਹ ਹੋਣਾ ਵਾ, ਜੇ ਮੇਰੀ ਵਹੁਟੀ ਦੀਦੀ ਨਾਲ ਇਦਾਂ ਕਰੇ, ਫਿਰ ਤੁਹਾਨੂੰ ਕਿੱਦਾਂ ਦਾ ਲੱਗੂਗਾ?
ਕਰੇ ਖਾਂ ਦੀਦੀ ਨੇ ਇਸ ਤਰ੍ਹਾਂ, ਵੇਖੀ ਲੱਤਾਂ ਕਿਤਨਾ ਚੀਰਦੀ ਉਹਦੀਆਂ ਮੀਆਂ।
ਬਸ ਬਸ ਮੰਮੀ, ਹੁਣ ਤੁਹਾਨੂੰ ਗੁੱਸਾ ਆਇਆ ਨਾ?
ਮੇਰੀ ਕੁੜੀ ਨਾ ਕਰੂਗੀ ਉਹ ਇਸ ਤਰ੍ਹਾਂ?
ਵੈਸੇ ਕਹਿਣਾ ਨਹੀਂ ਚਾਹੀਦਾ, ਤੁਸੀਂ ਬਹੁਤ ਸਹੀ ਕਰਨ ਦੇ ਜੇ।
ਸਾਹਿਲ, ਕੋਈ ਨਹੀਂ, ਕੋਈ ਨਹੀਂ, ਮੇਰੀ ਭਾਬੀ ਨੇ ਨਾ ਕੁਛ ਕਹਿ, ਕੋਈ ਗੱਲ ਨਹੀਂ, ਫਿਰ ਕੀ ਹੋਇਆ? ਮੇਰੀ ਭਾਬੀ ਨੇ ਦਿੱਤਾ ਤੇ ਹੈ ਨਾ ਮੈਨੂੰ ਸੂਟ, ਭਾਵੇਂ ਹਲਕਾ ਹਲਕਾ ਦਿੱਤਾ ਤੇ ਹੈ। ਇਹੀ ਨਹੀਂ ਗੱਲ ਹੈਗੀ, ਹਲਕਾ ਨਹੀਂ ਸੂਟ, ਹਲਕੇ ਭਾਰੇ ਨਹੀਂ ਦੇਖੀਦਾ। ਮੇਰੀ ਭਾਬੀ ਨੇ ਮੈਨੂੰ ਦਿੱਤਾ, ਮੈਂ ਤਾਂ ਕਹਿੰਦੀ ਮੇਰੇ ਪੇਕੇ ਹੱਸਦੇ ਵਸਦੇ ਰਹਿਣ।
ਵੇਖ ਲਓ ਮੰਮੀ, ਭੂਆ ਨੇ ਤੇ ਫੇਰ ਤੁਹਾਡਾ ਰੱਖਣਾ ਰੱਖ ਲਿਆ ਵਾ।
ਇਹਨਾਂ ਨਾਲ ਹੀ ਮੇਰੀ ਪਛਾਣ ਹੈਗੀ ਓ। ਇਹਨਾਂ ਨਾਲ ਮੇਰੀ ਪਛਾਣ ਹੈਗੀ ਓ। ਮੈਂ ਇਹ ਹੋਣਗੇ ਤੇ ਮੈਂ ਆਵਾਂਗੀ ਇੱਥੇ। ਕੋਈ ਗੱਲ ਨਹੀਂ, ਫਿਰ ਕੀ ਹੋਇਆ?
ਮੰਮੀ ਵੇਖ ਲਓ, ਤੁਸੀਂ ਸ਼ੁਰੂ ਤੋਂ ਹੀ ਵਿਤਕਰਾ ਕਰਦੇ ਆਏ ਜੇ ਭੂਆ ਨਾਲ, ਤੇ ਭੂਆ ਦੇ ਮਨ ਵਿੱਚ ਇੱਕ ਵੀ ਗੱਲ ਨਹੀਂ ਹੈਗੀ ਤੁਹਾਡੇ ਖਿਲਾਫ। ਤੁਸੀਂ ਖੁਦ ਦੱਸੋ, ਬੜਾ ਸਹੀ ਕਰਨ ਦੇ ਤੁਸੀਂ।
ਹੁਣ ਤੁਸੀਂ ਦੱਸੋ ਜੀ।
ਸਾਹਿਲ, ਮੇਰੀ ਭਾਬੀ ਹੈਗੀ ਆ।
<laughs> ਚਲੋ ਇੱਕ ਮਿੰਟ ਭੈਣ ਜੀ, ਹੁਣ ਤੁਸੀਂ ਦੱਸੋ ਜੀ ਕਿ ਜਿਹੜੀਆਂ ਭਰਜਾਈਆਂ ਸੱਚਮੁੱਚ ਹੀ ਇਤਨਾ ਕਰਦੀਆਂ, ਕਮੈਂਟਾਂ 'ਚ ਦੱਸਿਓ ਗਲਤ ਕਰਦੀਆਂ ਕਿ ਸਹੀ ਕਰਦੀਆਂ। ਇਹ ਤੱਕ ਆਪਾਂ ਸਟੋਰੀ ਵਿਖਾਈ ਨਾ, ਬੜੀ ਦੁਨੀਆ 'ਚ ਇਸ ਤਰ੍ਹਾਂ ਦੀਆਂ ਭਰਜਾਈਆਂ ਹੈਗੀਆਂ ਕਿ ਜਿਹੜੀਆਂ ਆਪਣੀਆਂ ਕੁੜੀਆਂ ਵਾਸਤੇ ਵਧੀਆ ਕਰਨਗੀਆਂ ਤੇ ਭਰਜ- ਅਹ ਧੀਆਂ ਵਾਸਤੇ ਮਾੜਾ ਕਰਨਗੀਆਂ, ਹੈ ਨਾ? ਤੇ ਨਨਾਨਾ ਵੀ ਤਾਂ ਆਫਟਰ ਆਲ ਇਸ ਘਰ ਦੀਆਂ ਧੀਆਂ ਹੈ ਨਾ।
ਅਸੀਂ ਧੀ ਆਈ ਹੈ, ਹਾਂ।
ਤੇ ਜੇ ਤੁਸੀਂ ਅ, ਨਨਾਣਾ ਨਾਲ ਇਦਾਂ ਕਰਦੇ ਜੇ, ਤੇ ਇਹ ਵੀ ਸੋਚੋ ਕਿ ਜੇ ਸੇਮ ਤੁਹਾਡੀ ਕੁੜੀ ਨਾਲ ਇਦਾਂ ਕੋਈ ਕਰੇ, ਫਿਰ ਉਦੋਂ ਵੀ ਤੁਹਾਨੂੰ ਦੁੱਖ ਨਹੀਂ ਲੱਗਣਾ ਚਾਹੀਦਾ।
ਬਿਲਕੁਲ ਜੀ ਬਿਲਕੁਲ। ਆਪਣੀਆਂ ਕੁੜੀਆਂ ਬਾਰੇ ਤੁਸੀਂ ਸਪੈਸ਼ਲ ਆਪਣੀਆਂ ਨੂੰਹਾਂ ਨੂੰ ਕਹਿੰਦੇ ਜੇ, ਮੁੰਡਿਆਂ ਨੂੰ ਕਹਿੰਦੇ ਜੇ ਤੁਹਾਡੀ ਭੈਣ ਨੇ ਆਉਣਾ ਆ, ਵਧੀਆ ਲੈ ਕੇ ਰੱਖਿਓ, ਇੱਕ ਪਾਸੇ ਪੋਕਟ ਜਰਾ ਤਾਜ਼ੀ ਰੱਖੀ ਜਰਾ ਕੁ ਹੈ ਤੇ ਲੈ ਕੇ ਆਉਣਾ।
ਵਧੀਆ ਸੀ। ਹਾਂ।
ਚਲੋ ਠੀਕ ਹੈ ਜੀ, thank you so much. Comment message ਤਾਂ ਬਹੁਤ ਵੱਡਾ ਦੇ ਸਕਦੇ ਸੀ, ਪਰ ਨਹੀਂ, ਕਿਉਂਕਿ ਮੈਂ ਸਾਨੂੰ ਪਤਾ ਹੈ ਕਿ ਰੱਖੜੀ ਦੀ ਵੀਡੀਓਜ਼ ਕਾਫੀ ਜ਼ਿਆਦਾ ਪਈਆਂ ਹੋਣੀਆਂ, ਮੈਸੇਜ ਸੁਣ ਸੁਣ ਕੇ ਤੇ ਹੋ ਗਏ।
ਤਾਂ ਹੀ ਆਪਾਂ ਇੱਕ ਸ਼ੋਰਟ ਤੇ ਸਵੀਟ ਜੀ ਸਟੋਰੀ ਬਣਾਈ ਆ, ਤੇ ਤੁਸੀਂ ਸਾਰੇ ਕਮੈਂਟ ਕਰਕੇ ਜਰੂਰ ਦੱਸੋ ਤੁਹਾਨੂੰ ਸਟੋਰੀ ਕਿਵੇਂ ਦੀ ਲੱਗੀ, ਤੇ ਲਾਈਕ ਤੇ ਸ਼ੇਅਰ ਵੀ ਕਰਿਓ।
ਹਾਂ ਹਾਂ, Thank you so much ਜੀ।